ਹਾਂਜੀ ਮੇਰੇ ਪਿਆਰੇ ਕਿਸਾਨ ਭਰਾਵੋ, ਸੰਚਰੀ ਦੇ ਖੇਤ ਵਿੱਚ ਜਿਹੜਾ ਸੁੰਡੀ ਦਾ ਅਟੈਕ ਹੈ, ਉਹਦਾ ਤੁਸੀਂ ਕਿਵੇਂ ਪਤਾ ਕਰ ਸਕਦੇ ਹੋ? ਜਿਹੜੀ ਸਾਡੀ ਲੱਗ ਰਿਹਾ ਲੱਗ ਰਿਹਾ ਸੈਂਟਰ ਦੇ ਵਿੱਚੋਂ ਜਿਹੜੇ ਸਾਡੇ ਬਰੀਕ ਪੱਤੇ ਹੈ, ਉਹਨਾਂ ਦੇ ਪੋਪਲੇ ਜਿਹੇ ਬਣੇ ਪਏ ਹੋਣਗੇ, ਜਿਵੇਂ ਕਹਿ ਸਕਦੇ ਆਪਾਂ ਜਿਵੇਂ ਆਪਾਂ ਕਹਿ ਸਕਦੇ ਵੀ ਦੀਵਾ ਜਿਹਾ ਬਣਿਆ ਪਿਆ ਹੋਊਗਾ, ਉਹਦੇ ਵਿੱਚ ਸੁੰਡੀ ਦਾ ਅਟੈਕ ਆ ਸਕਦਾ। ਤੁਸੀਂ ਆਪਣੀ ਗੌਰ ਰੱਖਿਓ, ਕਿਉਂਕਿ ਇਹਦੀ ਜਿਹੜੀ ਟੂਸਾ ਉਹਦੇ ਵਿੱਚ ਥੋੜ੍ਹੇ ਜਿਹੜੇ ਆਪਾਂ ਜੱਤ ਕਹਿ ਸਕਦੇ ਵਾਲ ਜ਼ਿਆਦਾ ਹੁੰਦੇ ਆ, ਉੱਥੇ ਸੁੰਡੀ ਘੱਟ ਬੈਠਦੀ, ਕਈ ਵਾਰੀ ਇਹਦੇ ਸੈਂਟਰ ਵਾਲੇ ਪੱਤਿਆਂ 'ਚ ਜ਼ਿਆਦਾ ਹੁੰਦੀ ਹੈ। ਸੋ ਉਸ ਦੇ ਨਾਲ ਹੁਣ ਆਪਾਂ ਖਰਬੂਜੇ ਵਿੱਚ ਵੀ ਅੱਜ ਗੇੜਾ ਦੇ ਰਹੇ ਸੀ। ਸਭ ਤੋਂ ਪਹਿਲਾਂ ਤਾਂ ਜਿਹੜੇ ਪੈੜੇ 'ਚ ਮੈਂ ਫਿਰ ਰਿਹਾ, ਇਸ ਪੈੜੇ ਨੂੰ ਵੀ ਹੁਣ ਤੁਸੀਂ ਪਾਣੀ ਦੇ ਸਕਦੇ ਹੋ, ਕਿਉਂਕਿ ਇੱਕ ਪਾਣੀ ਨੂੰ ਲਾਜ਼ਮੀ ਲਾਓ, ਕਿਉਂਕਿ ਗਰਮੀ ਜ਼ਿਆਦਾ ਹੈ। ਗਰਮੀ ਜ਼ਿਆਦਾ ਹੋਣ ਦੇ ਕਾਰਨ ਜਿਹੜੇ ਸਾਡਾ ਇਹਦਾ ਮੇਨ ਟੁੱਸਾ ਹੈ ਉਹ ਇਕੱਠਾ ਹੋਣਾ ਸਟਾਰਟ ਹੋ ਰਿਹਾ, ਕਿਉਂਕਿ ਹੀਟ ਗਰਮੀ ਦੀ ਪੈ ਰਹੀ ਹੈ, ਉਹਦੇ ਕਰਕੇ ਇਹਨੂੰ ਨੁਕਸਾਨ ਹੁੰਦਾ ਜਾ ਰਿਹਾ। ਅਤੇ ਆਪਾਂ ਕੱਲ੍ਹ ਸਰਵਾ ਕਰਨ ਵਾਸਤੇ ਗਏ ਸੀ, ਲੇਕਿਨ ਇਸ ਟਾਈਮ ਠੀਕ ਠਾਕ ਹੈ ਵੀ ਮਤਲਬ ਕਿ ਜਿਹੜਾ ਤੇਲੇ ਦਾ ਹਲਕਾ ਫੁਲਕਾ ਅਟੈਕ ਦੇਖਣ ਨੂੰ ਮਿਲਿਆ ਅਤੇ ਰੈੱਡ ਮੈਟ ਦਾ ਵੀ ਕੋਈ ਕੀ ਕਹਿਣਾ ਕਿਤੇ ਦਾਣਾ ਮਿਲ ਗਿਆ ਹੋਵੇ, ਜ਼ਿਆਦਾ ਨਹੀਂ ਹੈਗਾ। ਪਰ ਤੁਸੀਂ ਫਿਰ ਵੀ ਬੇਸਲੇ ਨਹੀਂ ਹੋਣਾ, ਤੁਸੀਂ ਫਿਰ ਵੀ ਬੇਸਲੇ ਨਹੀਂ ਹੋਣਾ, ਆਪਣੇ ਖੇਤ ਦਾ ਮੁਆਇਨਾ ਕਰਦੇ ਰਹਿਣਾ। ਖਾਸ ਕਰਕੇ ਜਿੱਥੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਜਿੱਥੇ ਤੁਹਾਡੀ ਜੰਨਤ ਲੱਗੀ ਹੋਈ ਹੈ, ਤੁਹਾਡੀ ਮੰਨਤ ਲੱਗੀ ਹੋਈ ਹੈ, ਤੁਹਾਡਾ ਬੋਬੀ ਖਰਬੂਜਾ ਲੱਗਿਆ ਹੋਇਆ, ਜਿੱਥੇ ਤੁਹਾਡੇ ਲਵੇ ਸਪੈਦੇ ਲੱਗੇ ਹੋਏ ਹੈ, ਖਾਸ ਕਰਕੇ ਉੱਥੇ ਧਿਆਨ ਰੱਖਿਓ, ਕਿਉਂਕਿ ਮੈਂ ਇੱਕ ਦੋ ਖੇਤ ਦੇਖਿਆ ਜਿੱਥੇ ਸਪੈਦੇ ਲੱਗੇ ਉੱਥੇ ਪ੍ਰੋਬਲਮ ਜ਼ਿਆਦਾ ਆਈ ਹੋਈ ਹੈ। ਹੁਣ ਇਹ ਨਹੀਂ ਪਤਾ ਵੀ ਉਹ ਕਿਸ ਕਾਰਨ ਆਈ ਹੈ, ਇਹ ਪੁਸ਼ਟੀ ਕਰਨਾ ਆਪਾਂ ਨਹੀਂ ਕਰ ਸਕਦੇ ਵੀ ਉਹ ਛਾਂ ਵੱਧ ਰਹਿਣ ਕਰਕੇ ਆਈ ਹੈ ਜਾਂ ਉੱਥੇ ਕੋਈ ਹੋਰ ਪ੍ਰੋਬਲਮ ਹੈ, ਜਾਂ ਜਿਹੜੀ ਮੈਨੂੰ ਲੱਗਿਆ ਮੈਨੂੰ ਇਹ ਲੱਗਿਆ ਕਿ ਉੱਥੇ ਸਪੈਦਾ ਪਾਣੀ ਬਹੁਤ ਖਿੱਚਦਾ, ਸਪੈਦਾ ਖਿੱਚਣ ਦੇ ਕਾਰਨ ਪਾਣੀ ਉੱਥੇ ਜਿਹੜੀ ਖੁਸ਼ਕੀ ਹੈ ਉਹ ਜ਼ਿਆਦਾ ਰਹਿੰਦੀ ਹੈ, ਸ਼ਾਇਦ ਉਸ ਕਰਕੇ ਰੈੱਡ ਮੈਟ ਦਾ ਜਿਹੜਾ ਅਟੈਕ ਹੈ ਇਹ 'ਤੇ ਆਉਂਦਾ, ਕਿਉਂਕਿ ਸਪੈਦਾ ਆਪਦੀ ਜਗ੍ਹਾ ਤੋਂ ਪਾਣੀ ਬਹੁਤ ਜ਼ਿਆਦਾ ਖਿੱਚਦਾ, ਇਸ ਕਰਕੇ ਜਿਹੜੇ ਉਹ ਲਵੇ ਲਾਉਣ ਏਰੀਆ ਹੈ ਉਹ ਖੁਸ਼ਕ ਰਹਿ ਜਾਂਦਾ। ਔਰ ਰੈੱਡ ਮੈਟ ਹੋ ਗਈ ਜਾਂ ਆਪਣੀ ਗੋਲਡ ਜਿਹੜੀ ਜੂੰ ਹੋ ਗਈ ਤਾਂਬੇ ਰੰਗੀ, ਇਹਨੂੰ ਇਹ ਖੁਸ਼ਕੀ ਦਾ ਹੀ ਜ਼ਿਆਦਾ ਕਾਰਨ ਹੈ। ਜਿੱਥੇ ਪਾਣੀ ਪ੍ਰੋਬਲਮ ਵੱਧਦਾ ਹੈ, ਪਾਣੀ ਘੱਟ ਮਿਲਦਾ, ਉੱਥੇ ਸਮੱਸਿਆ ਆਉਂਦੀ ਹੈ। ਸੋ ਸਭ ਦਾ ਧੰਨਵਾਦ, ਜਿਉਂਦੇ ਵਸਦੇ ਰਹੋ। ਜਿਹੜੇ ਵੀ ਸੱਜਣਾ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਖੇਤੀਬਾੜੀ ਆਪਣੇ ਚੈਨਲ ਤੁਸੀਂ ਸਬਸਕ੍ਰਾਈਬ ਕਰੋ YouTube 'ਤੇ ਜਾ ਕੇ ਅਤੇ Facebook 'ਤੇ ਚੈਨਲ ਆਪਣਾ ਫੋਲੋ ਕਰ ਲਓ, ਕਿਉਂਕਿ ਆਪਾਂ ਤੁਹਾਡੇ ਲਈ ਬਹੁਤ ਕੰਮ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਜਿਹਦੇ ਵਿੱਚ ਸਾਡੇ ਭੋਲੇ ਭਾਲੇ ਫਾਰਮਰ ਵੀਰ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ, ਕਿਉਂਕਿ ਕੁਛ ਪਰਸੈਂਟ ਤਾਂ ਸਾਡੇ ਫਾਰਮਰ ਬਹੁਤ ਐਡਵਾਂਸ ਨੇ ਜੋ ਇਹ ਚੀਜ਼ ਨੂੰ ਭੋਲੇ ਭਾਲੇ ਪੂਰੇ ਸਮਝ ਲੈਂਦੇ ਆ, ਲੇਕਿਨ ਵਿੱਚ ਵਿਚਾਰੇ ਬਹੁਤ ਭੋਲੇ ਆ। ਸੋ ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣਾ ਸਾਥ ਅਤੇ ਆਪਣੀ ਵੀਡੀਓ ਹਮੇਸ਼ਾ ਸ਼ੇਅਰ ਕਰਿਆ ਕਰੋ।